ਮੈਂ ਅਜੈਬ ਸਿੰਘ ਬਠੋਈ, ਪ੍ਰਧਾਨ Nrega Worker ਫਰੰਟ ਪੰਜਾਬ। ਅੱਜ ਜੋ ਅਸੀਂ ਮੋਹਾਲੀ ਵਿਖੇ ਇਹ ਜੋ ਸਾਡੀ ਅਹਿਮ ਮੀਟਿੰਗ ਹੋਈ ਹੈ, ਇਸ ਦੇ ਵਿੱਚ ਸਾਡੇ ਪੂਰੇ ਪੰਜਾਬ ਦੇ ਵਿੱਚੋਂ ਜਿੰਨੀਆਂ ਦਲਿਤ ਜਥੇਬੰਦੀਆਂ ਨੇ, ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੀਆਂ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ ਨੇ, ਸਭ ਨੇ ਮਿਲ ਕੇ ਇੱਕ ਫੈਸਲਾ ਕੀਤਾ ਹੈ ਕਿ ਜੋ ਆਉਣ ਵਾਲੇ ਦੋ ਹਜ਼ਾਰ ਬਾਈ ਦੇ ਵਿੱਚ ਸਾਡੇ ਸਮਾਜ ਦਾ ਕੀ ਬਣਨਾ ਚਾਹੀਦਾ ਔਰ ਅਸੀਂ ਕੀ ਪਲਾਨ ਬਣਾਉਣਾ। ਸਾਰਿਆਂ ਨੇ ਮਿਲ ਕੇ ਇਸ 'ਤੇ ਬਹੁਤ ਵੱਡਾ ਵਿਚਾਰ ਕੀਤਾ, ਕਿਉਂਕਿ ਅੱਜ ਸਾਡੇ ਪੂਰੇ ਪੰਜਾਬ ਦੇ ਵਿੱਚ ਸਾਡੇ ਗਰੀਬ ਵਰਗ ਦੀ, ਦਿਹਾੜੀਦਾਰ ਮਜ਼ਦੂਰ, ਨਰੇਗਾ ਵਰਕਰ ਦੀ ਕਿਸੇ ਪਾਰਟੀ ਨੇ ਕੋਈ ਸਾਰ ਨਹੀਂ ਲਈ। ਪੰਜ ਸਾਲ ਹੋ ਗਏ ਧਰਨੇ ਲਾਉਂਦਿਆਂ ਨੂੰ ਰੋਡਾਂ ਦੇ ਉੱਤੇ, ਨਾ ਸਾਡੇ ਗਰੀਬਾਂ ਨੂੰ ਪਲਾਟ ਦਿੱਤੇ, ਨਾ ਸਾਡਾ ਗਰੀਬਾਂ ਦਾ ਕਰਜ਼ਾ ਮਾਫ ਕੀਤਾ, ਨਾ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ। ਅੱਜ ਪੰਜਾਬ ਸਰਕਾਰ ਹਰ ਫਰੰਟ ਤੇ ਫੇਲ ਹੋਈ ਹੈ। ਦੁਖੀ ਹੋ ਕੇ ਅੱਜ ਨਰੇਗਾ ਵਰਕਰ ਫਰੰਟ ਨੇ ਸਾਰੇ ਦਲਿਤ ਜਥੇਬੰਦੀਆਂ ਨਾਲ ਮਿਲ ਕੇ ਇੱਕ ਅਹਿਮ ਫੈਸਲਾ ਕੀਤਾ ਕਿ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਆਪਣਾ ਨਵਾਂ ਸਿਸਟਮ ਬਣਾਵਾਂਗੇ ਔਰ ਸਰਕਾਰ ਦੇ ਵਿੱਚ ਹਿੱਸਾ ਪਾਵਾਂਗੇ, ਕਿਉਂਕਿ ਸਾਡੀ ਕੋਈ ਸੁਣਨ ਨੂੰ ਤਿਆਰ ਨਹੀਂ। ਅੱਜ ਸਾਰੇ ਮਿਲ ਕੇ ਇਸ ਨਾਲ ਸਹਿਮਤ ਹੋਏ ਨੇ ਔਰ ਕਿਉਂਕਿ ਜੋ ਪੰਜਾਬ ਦੇ ਵਿੱਚ ਪਾਰਟੀਆਂ ਗੱਠਜੋੜ ਕਰ ਰਹੀਆਂ ਨੇ, ਦਲਿਤ ਸਮਾਜ ਇਸ ਨੂੰ ਬਰਦਾਸ਼ਤ ਨਹੀਂ ਕਰਦਾ, ਕਿਉਂਕਿ ਸਾਹਿਬ ਕਾਂਸ਼ੀ ਰਾਮ, ਬਾਬਾ ਸਾਹਿਬ ਅੰਬੇਡਕਰ ਦੀ ਜੋ ਸੋਚ ਹੈ ਕਿ ਆਪਣੇ ਸਮਾਜ ਨੂੰ ਕਿਸ ਤਰੀਕੇ ਵੱਲ ਤੁਸੀਂ ਅੱਗੇ ਲੈ ਕੇ ਜਾਣਾ, ਇਹ ਸਮਾਜ ਨੇ ਮਿਲ ਕੇ ਸੋਚਣਾ। ਲੇਕਿਨ ਜਿਹੜੀਆਂ ਅਮੀਰ ਪਾਰਟੀਆਂ ਨੇ, ਇਹਨਾਂ ਨੇ ਕਦੇ ਸਮਾਜ ਵੱਲ ਧਿਆਨ ਨਹੀਂ ਦਿੱਤਾ। ਇਹ ਸਿਰਫ ਆਪਣੇ ਫਾਇਦੇ ਲਈ ਇਸ ਸਮਾਜ ਨੂੰ ਯੂਜ਼ ਕਰਦੀਆਂ ਨੇ। ਪਰ ਹੁਣ ਦੋ ਹਜ਼ਾਰ ਬਾਈ ਦੇ ਵਿੱਚ ਨਰੇਗਾ ਵਰਕਰ ਫਰੰਟ, ਸਾਰੀਆਂ ਦਲਿਤ ਜਥੇਬੰਦੀਆਂ, ਅੰਬੇਡਕਰ ਜਥੇਬੰਦੀਆਂ ਮਿਲ ਕੇ ਇੱਕ ਸਮਾਜ ਨੂੰ ਬਹੁਤ ਵੱਡਾ ਪਲੇਟਫਾਰਮ ਦੇਣਗੀਆਂ ਔਰ ਜੋ ਸਮਾਜ ਦੇ ਮਸਲੇ ਹੱਲ ਹੋਣਗੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।